ਜਿਸ ਸਿੰਗਰ ਤੇ ਲੰਡਨ 'ਚ ਸੁੱਟੀ ਗਈ ਜੁੱਤੀ, ਉਸ ਦੇ ਕੰਸਰਟ 'ਚ ਭਿੜੇ ਫੈਨਸ, ਹੋਈ ਖਤਰਨਾਕ ਲੜਾਈ। ਸੋ ਦੱਸ ਦਈਏ ਕਿ ਮਸ਼ਹੂਰ ਗਾਇਕ ਕਰਨ ਔਜਲੇ ਦਾ ਇਸ ਸਮੇਂ ਭਾਰਤ 'ਚ ਕੰਸਰਟ ਚੱਲ ਰਿਹਾ ਹੈ। ਹਾਲ ਹੀ ਵਿੱਚ ਉਹਨਾਂ ਦਾ ਇਹ ਕੰਸਰਟ ਗੁਰੂਗ੍ਰਾਮ ਵਿੱਚ ਹੋਇਆ ਅਤੇ ਬਹੁਤ ਸਾਰੇ ਲੋਕ ਕਰਨ ਨੂੰ ਸੁਣਨ ਅਤੇ ਉਸ ਦੇ ਗੀਤਾਂ ਤੇ ਨੱਚਣ ਲਈ ਆਏ। ਸੋਸ਼ਲ ਮੀਡੀਆ ਤੇ ਕੁਝ ਗੀਤ ਵਾਇਰਲ ਹੋ ਰਹੇ ਹਨ, ਜਿਸ 'ਚ ਕਰਨ ਲਾਈਵ ਪਰਫਾਰਮੈਂਸ ਕਰਦੇ ਹੋਏ ਦਿਖਾਈ ਦੇ ਰਹੇ ਹਨ। ਫੈਨਸ ਉਹਨਾਂ ਨੂੰ ਦੇਖਣ ਲਈ ਕਾਫੀ ਉਤਸ਼ਾਹਿਤ ਹਨ। ਇਸ ਦੌਰਾਨ ਇੱਕ ਵੀਡੀਓ ਸਾਹਮਣੇ ਆਈ, ਜਿਸ ਵਿੱਚ ਕੁਝ ਲੋਕ ਲੜਦੇ ਨਜ਼ਰ ਆ ਰਹੇ ਹਨ। ਵਾਇਰਲ ਹੋ ਰਹੀ ਵੀਡੀਓ 'ਚ ਕੁਝ ਲੋਕ ਹਨ ਜੋ ਆਪਸ 'ਚ ਭਿੜਦੇ ਅਤੇ ਲੜਦੇ ਵੀ ਨਜ਼ਰ ਆ ਰਹੇ ਹਨ। ਕੰਸਰਟ ਦੇ ਵੀਆਈਪੀ ਲਾਊਂਜ ਖੇਤਰ ਵਿੱਚ ਅਜਿਹਾ ਹੁੰਦਾ ਦੇਖਿਆ ਗਿਆ। ਪਿਛਲੇ ਵਾਰ ਕਰਨ ਔਜਲੇ ਨੂੰ ਲੈ ਕੇ ਕਾਫੀ ਚਰਚਾ ਹੋਈ ਸੀ। ਦਰਅਸਲ ਕੁਝ ਸਮਾਂ ਪਹਿਲਾਂ ਲੰਡਨ ਦੇ ਦਰਸ਼ਕਾਂ 'ਚੋਂ ਕਿਸੇ ਨੇ ਕਰਨ ਤੇ ਜੁੱਤੀ ਸੁੱਟੀ ਸੀ। ਹੁਣ ਇਸ ਵਾਰ ਫਿਰ ਤੋਂ ਉਹਨਾਂ ਦੇ ਕੰਸਰਟ ਸੁਰੱਖਿਆ ਵਿੱਚ ਹੈ। ਕਰਨ ਔਜਲੇ ਦਾ ਕੰਸਰਟ ਪੰਦਰਾਂ ਦਸੰਬਰ ਨੂੰ ਗੁਰੂਗ੍ਰਾਮ 'ਚ ਹੋਇਆ ਸੀ, ਜਿਸ 'ਚ ਪ੍ਰਸ਼ੰਸਕਾਂ ਦੀ ਭਾਰੀ ਭੀੜ ਪਹੁੰਚੀ ਸੀ। ਇਸ ਦੌਰਾਨ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ karan aujla ਕੰਸਰਟ ਵਿੱਚ ਵੀਆਈਪੀ ਪੰਗਾ ਹੋ ਗਿਆ। ਇਸ ਵੀਡੀਓ 'ਚ ਕੁਝ ਲੋਕ ਲੜਦੇ ਨਜ਼ਰ ਆ ਰਹੇ ਹਨ ਅਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਦੇਖ ਕੇ ਲੋਕ ਸੁਰੱਖਿਆ ਤੇ ਸਵਾਲ ਉਠਾ ਰਹੇ ਹਨ। ਵਾਇਰਲ ਹੋ ਰਹੀ ਵੀਡੀਓ 'ਚ ਕੁਝ ਲੋਕ ਲੜਦੇ ਹੋਏ ਨਜ਼ਰ ਆ ਰਹੇ ਹਨ ਅਤੇ ਨੇੜੇ-ਤੇੜੇ ਲੜਕੀਆਂ ਅਤੇ ਬੱਚੇ ਖੜੇ ਹਨ। ਜੇਕਰ ਇੰਨਾ ਵੱਡਾ ਪ੍ਰੋਗਰਾਮ ਵਿੱਚ ਅਜਿਹੀ ਗੁੰਡਾਗਰਦੀ ਹੋ ਰਹੀ ਹੋਵੇ ਅਤੇ ਸੁਰੱਖਿਆ ਦੇ ਨਾਂ ਤੇ ਕੋਈ ਨਾ ਹੋਵੇ ਤਾਂ ਸਵਾਲ ਖੜਾ ਹੋਣਾ ਸੁਭਾਵਿਕ ਹੈ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਲੜਾਈ ਕਰਨ ਵਾਲੇ ਆਪਸ ਵਿੱਚ ਗਾਲਾਂ ਕੱਢ ਰਹੇ ਹਨ। ਖਬਰਾਂ ਮੁਤਾਬਿਕ ਇਹ ਘਟਨਾ ਕਰਨ ਔਜਲੇ ਦੇ ਗੁਰੂਗ੍ਰਾਮ ਕੰਸਰਟ ਦੇ ਪਲੈਟੀਨਮ ਲਾਊਂਜ 'ਚ ਵਾਪਰੀ। ਖਬਰਾਂ ਮੁਤਾਬਿਕ ਕਰਨ ਔਜਲੇ ਦੇ ਇਸ ਕੰਸਰਟ 'ਚ ਵਰੁਣ ਧਵਨ ਅਤੇ ਬਾਦਸ਼ਾਹ ਵੀ ਸ਼ਾਮਲ ਹੋਏ ਸਨ। ਇਸ ਦੌਰਾਨ ਬੈਰੀਗੇਟ ਵਾਲੇ ਇਲਾਕੇ 'ਚ ਕੁਝ ਲੋਕ ਲੜਦੇ ਹੋਏ ਦਿਖਾਈ ਦਿੱਤੇ, ਜਿਸ ਦੀ ਵੀਡੀਓ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਸਕਰੀਨ ਤੇ ਚੱਲਦੀ। ਇਸ ਵੀਡੀਓ ਨੂੰ ਦੇਖ ਕੇ ਪ੍ਰਸ਼ੰਸਕ ਕੰਸਰਟ 'ਚ ਜਾਣ ਤੋਂ ਡਰ ਰਹੇ ਹਨ ਅਤੇ ਸ਼ੌਕਡ ਵੀ ਹਨ ਕਿ ਅਜਿਹਾ ਹੋਣ ਤੇ ਕੋਈ ਸੁਰੱਖਿਆ ਨਹੀਂ ਹੈ। ਜੇਕਰ ਕਿਸੇ ਨੂੰ ਕੁਝ ਹੋ ਗਿਆ ਤਾਂ ਕੌਣ ਜ਼ਿੰਮੇਵਾਰ ਇਸ ਦਾ ਹੋਵੇਗਾ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ karan aujla ਅਕਸਰ ਹੀ ਆਪਣੇ ਗਾਣਿਆਂ ਨੂੰ ਲੈ ਕੇ ਸੁਰੱਖਿਆ ਦੇ ਵਿੱਚ ਰਹਿੰਦਾ ਹੈ। ਉੱਥੇ ਹੀ ਉਸ ਦਾ ਸ਼ੋਅ ਗੁਰੂਗ੍ਰਾਮ ਦੇ ਵਿੱਚ ਪੰਦਰਾਂ ਦਸੰਬਰ ਨੂੰ ਸੀ, ਜਿੱਥੇ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹੜੀ ਤੁਸੀਂ ਚੱਲਦੀ ਹੋਈ ਸਕਰੀਨ ਤੇ ਦੇਖ ਸਕਦੇ ਹੋ। ਇਸ ਦੇ ਵਿੱਚ ਕੁਝ ਲੋਕ ਲੜਦੇ ਹੋਏ ਨਜ਼ਰ ਆ ਰਹੇ ਨੇ ਅਤੇ ਇਹਨਾਂ ਦੇ ਆਸ-ਪਾਸ ਬੱਚੇ, ਬਜ਼ੁਰਗ ਤੇ ਲੜਕੀਆਂ ਵੀ ਖੜੀਆਂ ਸਨ, ਜਿੱਥੇ ਕਿ ਉਹ ਲੜਦੇ ਹੋਏ ਨਜ਼ਰ ਆ ਰਹੇ ਸੀ ਅਤੇ ਗਾਲਾਂ ਅਜਿਹੀਆਂ ਕੱਢ ਰਹੇ ਸੀ ਕਿ ਸੁਣ ਕੇ ਕੰਨ ਬੰਦ ਕਰਨੇ ਵੀ ਔਖੇ ਹੋ ਗਏ ਸੀ। ਇੱਥੇ ਦੱਸਿਆ ਜਾ ਰਿਹਾ ਹੈ ਕਿ ਸੁਰੱਖਿਆ ਦੇ ਨਾਂ ਤੇ ਲੋਕਾਂ ਨੂੰ ਕਹਿੰਦੇ ਨੇ ਕਿ ਸੁਰੱਖਿਅਤ ਹੈ, ਸੁਰੱਖਿਆ, ਪਰ ਸੁਰੱਖਿਆ ਤੇ ਕੋਈ ਵੀ ਉੱਥੇ ਪੁਖਤਾ ਇੰਤਜ਼ਾਮ ਨਹੀਂ ਸਨ। ਵਾਇਰਲ ਹੋ ਰਹੀ ਵੀਡੀਓ 'ਚ ਲੋਕ ਲੜਦੇ ਹੋਏ ਨਜ਼ਰ ਆ ਰਹੇ ਹਨ ਅਤੇ ਨੇੜੇ-ਤੇੜੇ ਬਜ਼ੁਰਗ, ਲੜਕੀਆਂ ਅਤੇ ਬੱਚੇ ਖੜੇ ਸਨ। ਜੇਕਰ ਇੰਨਾ ਵੱਡੇ ਪ੍ਰੋਗਰਾਮ ਵਿੱਚ ਅਜਿਹੀ ਗੁੰਡਾਗਰਦੀ ਹੋ ਸਕਦੀ ਹੈ ਅਤੇ ਸੁਰੱਖਿਆ ਦੇ ਨਾਂ ਤੇ ਕੋਈ ਨਾ ਹੋਵੇ ਤਾਂ ਸਵਾਲ ਖੜਾ ਹੋਣੇ ਸੁਭਾਵਿਕ ਹਨ।
ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਲੜਾਈ ਕਰਨ ਵਾਲਾ ਆਪਸ 'ਚ ਗਾਲਾਂ ਕੱਢ ਰਹੇ ਹਨ। ਖਬਰਾਂ ਮੁਤਾਬਿਕ ਇਹ ਘਟਨਾ ਕਰਨ ਔਜਲਾ ਦੇ ਗੁਰੂਗ੍ਰਾਮ ਕੰਸਰਟ ਦੇ ਪਲੈਟੀਨਮ ਲਾਊਂਜ 'ਚ ਵਾਪਰੀ। ਖਬਰਾਂ ਮੁਤਾਬਿਕ ਕਰਨ ਔਜਲੇ ਦੇ ਇਸ ਕੰਸਰਟ 'ਚ ਵਰਨ ਧਵਨ ਅਤੇ ਬਾਦਸ਼ਾਹ ਵੀ ਸ਼ਾਮਲ ਹੋਏ ਸਨ। ਇਸ ਦੌਰਾਨ ਬੈਰੀਗੇਡ ਵਾਲੇ ਇਲਾਕੇ 'ਚ ਕੁਝ ਲੋਕ ਲੜਦੇ ਹੋਏ ਦਿਖਾਈ ਦਿੱਤੇ, ਜਿਸ ਦੀ ਵੀਡੀਓ ਤੁਸੀਂ ਚਲਦੀ ਹੋਈ ਸਕਰੀਨ ਤੇ ਦੇਖ ਰਹੇ ਹੋ। ਇਸ ਵੀਡੀਓ ਨੂੰ ਦੇਖ ਕੇ ਪ੍ਰਸ਼ੰਸਕ ਕੰਸਰਟ 'ਚ ਜਾਣ ਤੋਂ ਡਰ ਰਹੇ ਹਨ ਅਤੇ ਸ਼ੌਕਡ ਵੀ ਹਨ ਕਿ ਅਜਿਹੇ ਹੋਣ ਤੇ ਕੋਈ ਸੁਰੱਖਿਆ ਨਹੀਂ ਹੈ। ਜੇਕਰ ਕਿਸੇ ਨੂੰ ਕੁਝ ਹੁੰਦਾ ਹੈ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਸੋ ਬਾਕੀ ਦੋਸਤੋ, ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ ਕਿ ਸੁਰੱਖਿਆ ਨੂੰ ਲੈ ਕੇ ਲੋਕ ਅਜਿਹੇ ਸਵਾਲ ਉਠਾ ਰਹੇ ਹਨ ਅਤੇ ਜੇਕਰ ਉੱਥੇ ਕਿਸੇ ਭੀੜ ਦੇ ਵਿੱਚ ਕਿਸੇ ਨੂੰ ਹੋ ਜਾਂਦਾ ਹੈ ਤਾਂ ਉਸ ਦਾ ਜ਼ਿੰਮੇਵਾਰੀ ਕਿਸ ਦੀ ਹੋਵੇਗੀ? ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਖਬਰ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।